ਗੁੱਡ ਮਾਰਨਿੰਗ ਸਟੂਡੈਂਟ, ਤੁਹਾਡਾ ਪੰਜਾਬੀ ਵਿਆਕਰਨ ਦੀ ਕਲਾਸ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡੀ ਆਪਣੀ ਨੇਹਾ ਗਰਗ। ਅੱਜ ਦਾ ਆਪਣਾ ਵਿਸ਼ਾ ਜੀ ਪੰਜਾਬੀ ਵਿਆਕਰਨ ਨਾਲ ਸੰਬੰਧਿਤ ਭਾਸ਼ਾ, ਬੋਲੀ, ਲਿਪੀ ਅਤੇ ਸ਼ਬਦਾਂ ਨਾਲ ਸੰਬੰਧਿਤ ਬਹੁਤ ਹੀ ਮਹੱਤਵਪੂਰਨ ਕੁਐਸਚਨ ਆਨਸਰ ਲੈ ਕੇ ਆਈ ਹਾਂ ਜੀ ਮੈਂ। ਹਾਂਜੀ, ਫਸਟ ਕੁਐਸਚਨ ਹੈ ਜੀ ਆਪਣਾ। ਫਸਟ ਕੁਐਸਚਨ ਹੈ ਜੀ ਆਪਣਾ, ਭਾਸ਼ਾ ਕਿਸ ਨੂੰ ਕਿਹਾ ਜਾਂਦਾ ਹੈ? ਜਿਸ ਰਾਹੀਂ ਵਿਅਕਤੀ ਆਪਣੇ ਵਿਚਾਰ ਸਾਂਝੇ ਕਰਦਾ ਹੈ, ਉਸ ਨੂੰ ਭਾਸ਼ਾ ਕਿਹਾ ਜਾਂਦਾ ਹੈ। ਨੈਕਸਟ ਆ ਗਿਆ ਜੀ, ਭਾਸ਼ਾ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਭਾਸ਼ਾ ਦੋ ਪ੍ਰਕਾਰ ਦੀ, ਬੋਲਚਾਲ ਤੇ ਲਿਖਿਤ ਭਾਸ਼ਾ। ਅੱਗੇ ਆ ਜੀ ਥਰਡ ਕੁਐਸਚਨ, ਬੋਲਚਾਲ ਦੀ ਭਾਸ਼ਾ ਕਿਸ ਨੂੰ ਆਖਦੇ ਹਨ? ਮੌਖਿਕ ਭਾਸ਼ਾ ਨੂੰ। ਲਿਖ ਨੈਕਸਟ ਫੋਰਥ ਕੁਐਸਚਨ ਆ ਗਿਆ ਜੀ ਆਪਣਾ, ਲਿਖਿਤ ਭਾਸ਼ਾ ਕਿਸ ਨੂੰ ਆਖਦੇ ਨੇ? ਲਿਖ ਕੇ ਵਿਚਾਰ ਪ੍ਰਗਟ ਕਰਨ ਨੂੰ। ਹਾਂਜੀ, ਜਿਹੜੇ ਆਪਾਂ ਵਿਚਾਰ ਲਿਖ ਕੇ ਪ੍ਰਗਟ ਕਰਦੇ ਹਾਂ, ਉਹਨੂੰ ਲਿਖਿਤ ਭਾਸ਼ਾ ਕਿਹਾ ਜਾਂਦਾ ਜੀ। ਨੈਕਸਟ ਪੰਜਵਾਂ ਕੁਐਸਚਨ ਹੈ ਜੀ ਆਪਣਾ, ਮਾਂ ਬੋਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਮਾਤ ਭਾਸ਼ਾ। ਹਾਂਜੀ, ਮਾਂ ਬੋਲੀ ਜਿਹੜੀ ਆਪਾਂ ਬੱਚੇ ਮਾਂ ਤੋਂ ਸਿੱਖਦੇ ਨੇ, ਮਾਂ ਬੋਲੀ ਭਾਸ਼ਾ ਆਪਣੀ, ਉਹਨੂੰ ਕੀ ਕਹਿੰਦੇ ਨੇ? ਮਾਤ ਭਾਸ਼ਾ ਵੀ ਕਿਹਾ ਜਾਂਦਾ। ਨੈਕਸਟ ਕੁਐਸਚਨ ਜੀ, ਪੰਜਾਬ ਦੀ ਮਾਂ ਬੋਲੀ ਕਿਹੜੀ ਹੈ? ਪੰਜਾਬੀ। ਆਪਾਂ ਪੰਜਾਬ 'ਚ ਰਹਿੰਦੇ, ਇਸ ਕਰਕੇ ਆਪਣੀ ਮਾਂ ਬੋਲੀ ਕਿਹੜੀ ਹੈ? ਪੰਜਾਬੀ। ਜਿਵੇਂ ਹਰਿਆਣੇ ਦੇ ਲੋਕ ਹਿੰਦੀ ਬੋਲਦੇ ਨੇ, ਹਰਿਆਣਵੀ ਬੋਲਦੇ ਨੇ ਨਾ। ਭਾਰਤ ਦੀ ਰਾਸ਼ਟਰੀ ਭਾਸ਼ਾ ਕਿਹੜੀ ਹੈ? ਹਿੰਦੀ। ਹਾਂਜੀ, ਆਪਣੀ ਰਾਸ਼ਟਰੀ ਭਾਸ਼ਾ ਕਿਹੜੀ ਹੈਗੀ? ਹਿੰਦੀ। ਪ੍ਰਾਂਤਾਂ ਜਾਂ ਦੇਸ਼ਾਂ ਵਿੱਚ ਬੋਲੀ ਜਾਣ ਵਾਲੀ ਕਿਹੜੀ ਭਾਸ਼ਾ ਜੀ? ਰਾਸ਼ਟਰੀ ਭਾਸ਼ਾ ਹੁੰਦੀ ਹੈ। ਸਾਰੇ ਸੰਸਾਰ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਹਿੰਦੇ ਨੇ? ਅੰਤਰਰਾਸ਼ਟਰੀ ਭਾਸ਼ਾ ਕਹਿੰਦੇ ਜੀ। ਨੈਕਸਟ ਕੁਐਸਚਨ ਆਪਣਾ ਦਸਵਾਂ ਹੈ ਜੀ, ਕਿਸ ਭਾਸ਼ਾ ਨੂੰ ਅੰਤਰਰਾਸ਼ਟਰੀ ਭਾਸ਼ਾ ਦਾ ਦਰਜਾ ਪ੍ਰਾਪਤ ਹੈ? ਅੰਗਰੇਜ਼ੀ ਭਾਸ਼ਾ ਨੂੰ। ਅੱਗੇ ਆਪਣਾ ਗਿਆਰ੍ਹਵਾਂ ਕੁਐਸਚਨ ਹੈਗਾ ਜੀ, ਮਾਂ ਬੋਲੀ ਬੱਚਾ ਕਿੱਥੋਂ ਸਿੱਖਦਾ ਹੈ? ਆਪਣੇ ਪਰਿਵਾਰ ਵਿੱਚ, ਕਿਉਂਕਿ ਬੱਚਾ ਦੇਖੋ ਸ਼ੁਰੂ ਤੋਂ ਹੀ ਆਪਣੇ ਪਰਿਵਾਰ ਵਿੱਚ ਰਹਿੰਦਾ ਗਾ, ਇਸ ਕਰਕੇ ਬੱਚਾ ਜਿਹੜੀ ਸਭ ਤੋਂ ਪਹਿਲਾਂ ਮਾਂ ਬੋਲੀ ਸਿੱਖਦਾ ਹੈ। ਅੱਗੇ ਨੈਕਸਟ ਬਾਰ੍ਹਵਾਂ ਕੁਐਸਚਨ ਆ ਗਿਆ ਜੀ, ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਸਭ ਤੋਂ ਛੋਟੀ ਇਕਾਈ ਕੀ ਹੈ? ਧੁਨੀ। ਹਾਂਜੀ, ਇਹਨੂੰ ਬੁਨਿਆਦੀ ਇਕਾਈ ਵੀ ਕਿਹਾ ਜਾਂਦਾ ਹੈ। ਹਾਂਜੀ, ਜੇ ਤੁਹਾਡੇ ਕੋਲ ਆਨਸਰ ਆ, ਕੁਐਸਚਨ ਪੁੱਛਿਆ ਗਿਆ ਭਾਸ਼ਾ ਦੀ ਸਭ ਤੋਂ ਛੋਟੀ ਬੁਨਿਆਦੀ ਇਕਾਈ ਕੀ ਹੈ, ਉਹਦਾ ਆਨਸਰ ਵੀ ਧੁਨੀ ਆਵੇਗਾ। ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਹੈ ਜੀ? ਵਾਕ। ਹਾਂਜੀ, ਨੈਕਸਟ ਚੌਦਵਾਂ ਕੁਐਸਚਨ ਹੈਗਾ ਜੀ ਆਪਣਾ, ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਨਾਰਥਕ ਇਕਾਈ ਕਿਹੜੀ ਹੈ? ਅੱਖਰ ਤੇ ਧੁਨੀ। ਹਾਂਜੀ, ਕਿਹੜੀ ਹੈ? ਅੱਖਰ ਤੇ ਧੁਨੀ। ਭਾਸ਼ਾ ਦੇ ਆਧਾਰ ਤੇ ਹੁਣ ਪੰਜਾਬ ਕਦੋਂ ਹੋਂਦ ਵਿੱਚ ਆਇਆ ਸੀ? ਇੱਕ ਨਵੰਬਰ ਉੱਨੀ ਸੌ ਛਿਆਹਠ ਈਸਵੀ ਨੂੰ ਜਿਹੜਾ ਵੀ ਭਾਸ਼ਾ ਦੇ ਆਧਾਰ ਤੇ ਪੰਜਾਬ ਹੋਂਦ ਵਿੱਚ ਆਇਆ ਸੀ। ਨੈਕਸਟ ਕੁਐਸਚਨ ਹੈ ਜੀ, ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਸਾਰਥਕ ਇਕਾਈ ਕਿਹੜੀ ਹੈ? ਸ਼ਬਦ। ਹਾਂਜੀ, ਸ਼ਬਦ ਨੇ ਜਿਹੜੀ ਭਾਸ਼ਾ ਦੀ ਸਭ ਤੋਂ ਛੋਟੀ ਛੋਟੀ ਸਾਰਥਕ ਹੈ। ਬੱਚਾ ਮਾਂ ਬੋਲੀ ਕਿਸ ਉਮਰ ਵਿੱਚ ਸਿੱਖਦਾ ਹੈ? ਬਚਪਨ ਵਿੱਚ। ਹਾਂਜੀ, ਦੇਖੋ, ਬੱਚਾ ਮਾਂ ਬੋਲੀ, ਕਿਉਂਕਿ ਉਹ ਸ਼ੁਰੂ ਤੋਂ ਕਿਹਦੇ ਵਿੱਚ, ਬਚਪਨ ਦੇ ਵਿੱਚ ਹੀ ਆਪਣੇ ਘਰੇ ਰਹਿੰਦਾ ਨਾ, ਸਭ ਤੋਂ ਪਹਿਲਾਂ ਘਰ 'ਚ ਰਹਿੰਦਾ ਅਤੇ ਉਹ ਸਭ ਤੋਂ ਪਹਿਲਾਂ ਕੀ ਹੈ, ਬਚਪਨ ਹੁੰਦਾ ਉਹਦਾ, ਠੀਕ ਹੈ। ਅਤੇ ਉਹ ਆਪਣੀ ਮਾਂ ਬੋਲੀ ਕਿੱਥੋਂ ਸਿੱਖਦਾ? ਬਚਪਨ ਵਿੱਚ ਸਿੱਖਦਾ। ਲਿਖਤ ਭਾਸ਼ਾ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਸਾਹਿਤਕ ਜਾਂ ਟਕਸਾਲੀ ਭਾਸ਼ਾ ਵੀ ਕਿਹਾ ਜਾਂਦਾ ਹੈ। ਹਾਂਜੀ, ਅੱਗੇ ਅੱਗੇ ਲਿਖਿਤ ਭਾਸ਼ਾ ਦੀਆਂ ਦੋ ਉਦਾਹਰਨਾਂ ਦਿਓ। ਅਖਬਾਰਾਂ ਅਤੇ ਕਿਤਾਬਾਂ, ਕਿਉਂਕਿ ਦੇਖੋ, ਅਖਬਾਰਾਂ ਵੀ ਲਿਖਿਤ ਭਾਸ਼ਾ ਦੀ ਉਦਾਹਰਨ ਹੈ ਅਤੇ ਕਿਤਾਬਾਂ ਵੀ। ਆਪਾਂ ਅਖਬਾਰਾਂ 'ਚੋਂ ਵੀ ਜਿਹੜਾ ਲਿਖਿਆ ਹੁੰਦਾ ਉਹ ਖਬਰਾਂ ਪੜ੍ਹਦੇ ਹਾਂ, ਕਿਤਾਬਾਂ 'ਚੋਂ ਵੀ ਜਿਹੜੇ ਆਪਣੇ ਟੋਪਿਕ ਨੇ ਆਪਾਂ ਉਹ ਪੜ੍ਹਦੇ ਹਾਂ। ਉਦਾਹਰਨ ਦੇ ਤੌਰ 'ਤੇ ਜਿਵੇਂ ਹੁਣ ਮੈਂ ਤੁਹਾਨੂੰ ਕੁਐਸਚਨ ਆਨਸਰ ਕਰਾ ਰਹੀ ਹਾਂ, ਇਹ ਵੀ ਕੀ ਹੈ? ਇੱਕ ਲਿਖਿਤ ਭਾਸ਼ਾ ਦੀ ਉਦਾਹਰਨ ਹੈ। ਨੈਕਸਟ ਆ ਗਿਆ ਜੀ ਵੀਹਵਾਂ ਕੁਐਸਚਨ, ਉਪਬੋਲੀ ਕੀ ਹੁੰਦੀ ਹੈ? ਖੇਤਰੀ ਭਿੰਨਤਾ ਕਾਰਨ ਹਰ ਤਰ੍ਹਾਂ ਅਲੱਗ-ਅਲੱਗ ਭਾਸ਼ਾ ਬੋਲੀ ਜਾਂਦੀ ਹੈ, ਉਸ ਨੂੰ ਉਪਬੋਲੀ ਕਹਿੰਦੇ ਨੇ। ਮਤਲਬ ਜਿਹੜੀ ਆਪਣਾ ਇਲਾਕਾ ਖੇਤਰ ਹੁੰਦਾ, ਉਹਦੇ ਭਿੰਨਤਾ ਦੇ ਕਾਰਨ ਹਰ ਥਾਂ ਵੀ ਜਿਵੇਂ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਲੋਕ ਰਹਿੰਦੇ ਨੇ, ਖੇਤਰ ਦੇ ਅਕੋਰਡਿੰਗ ਅਲੱਗ-ਅਲੱਗ ਤਰ੍ਹਾਂ ਦੀ ਭਾਸ਼ਾ ਬੋਲਦੇ ਨੇ, ਉਸ ਨੂੰ ਉਪਬੋਲੀ ਕਿਹਾ ਜਾਂਦਾ ਹੈ। ਹਾਂਜੀ, ਨੈਕਸਟ ਇੱਕੀਵਾਂ ਕੁਐਸਚਨ ਹੈ ਜੀ ਆਪਣਾ, ਗੁਰਮੁਖੀ ਲਿਪੀ ਵਿੱਚ ਲਗਾ ਦੀ ਗਿਣਤੀ ਕਿੰਨੀ ਹੈ? ਦਸ। ਹਾਂਜੀ, ਦਸ ਲਗਾ ਨੇ, ਲਗਾ ਮਤਲਬ ਮਾਤਰਾਵਾਂ। ਗੁਰਮੁਖੀ ਲਿਪੀ ਵਿੱਚ ਲਗਾਖਰ ਦੀ ਗਿਣਤੀ ਕਿੰਨੀ ਹੈ? ਤਿੰਨ ਨੇ ਜੀ ਲਗਾਖਰ, ਠੀਕ ਹੈ ਜੀ। ਨੈਕਸਟ, ਵਰਨ ਜਾਂ ਅੱਖਰਾਂ ਦੀ ਕਿੰਨੀਆਂ ਕਿਸਮਾਂ ਨੇ? ਵਰਨ ਤੇ ਅੱਖਰਾਂ ਦੀਆਂ ਜੀ ਤਿੰਨ ਕਿਸਮਾਂ ਨੇ। ਪੰਜਾਬੀ ਭਾਸ਼ਾ ਵਿੱਚ ਊੜਾ ਆੜਾ ਕੀ ਹਨ? ਸਵਰ ਨੇ ਜੀ। ਹਾਂਜੀ, ਇਹਨਾਂ ਨੂੰ ਆਪਾਂ ਸਵਰ ਕਹਿੰਦੇ ਹਾਂ। ਇਹਨਾਂ ਤੋਂ ਇਲਾਵਾ, ਹਾਂਜੀ, ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਭਾਸ਼ਾ ਵਿੱਚ ਸ ਤੋਂ ਰ ਤੱਕ ਸਾਰੇ ਵਰਨ ਕੀ ਹਨ? ਵਿਅੰਜਨ ਹਨ। ਹਾਂਜੀ, ਪਹਿਲੇ ਤਿੰਨ ਅਕਸ਼ਰ ਨੇ ਸਵਰ ਤੇ ਬਾਕੀ ਸਾਰੇ ਜਿਹੜੇ ਬਚਦੇ ਨੇ ਉਹਨਾਂ ਨੂੰ ਆਪਾਂ ਵਿਅੰਜਨ ਆਖਦੇ ਹਾਂ। ਹਾਂਜੀ, ਅੰਗਾ, ਨਾਣਾ, ਨਈਆ, ਨੰਨਾ, ਮੰਮਾ, ਇਹਨਾਂ ਵਰਨਾਂ ਨੂੰ ਕੀ ਆਖਦੇ ਨੇ? ਅਨੁਨਾਸਿਕ ਵਰਨ। ਅਨੁਨਾਸਿਕ ਮਤਲਬ ਜਦੋਂ ਇਹ ਬੋਲਦੇ ਹਾਂ ਤਾਂ ਆਪਣੇ ਨੱਕ ਵਿੱਚੋਂ ਆਵਾਜ਼ ਆਉਂਦੀ ਹੈ, ਇਸ ਕਰਕੇ ਇਹਨਾਂ ਨੂੰ ਨਾਸਿਕ ਵਰਨ ਅੱਖਰ ਆਖਿਆ ਜਾਂਦਾ ਜੀ। ਨੈਕਸਟ ਆ ਗਿਆ ਸਤਾਈਵਾਂ ਕੁਐਸਚਨ ਜੀ, ਪੰਜਾਬੀ ਭਾਸ਼ਾ ਵਿੱਚ ਦੁੱਤ ਅੱਖਰਾਂ ਦੀ ਗਿਣਤੀ ਕਿਹੜੀ ਹੈ ਜੀ? ਤਿੰਨ। ਹਾਂਜੀ, ਦੁੱਤ ਅੱਖਰ ਕਿਹੜੇ ਹੁੰਦੇ ਨੇ? ਜਿਹੜੇ ਪੈਰ ਦੇ ਵਿੱਚ ਲੱਗਦੇ ਨੇ, ਦੋਹਰੀ ਆਵਾਜ਼ ਆਉਂਦੀ ਹੈ, ਠੀਕ ਹੈ ਜੀ। ਤਿੰਨ ਅੱਖਰ ਨੇ, ਕਿਹੜੇ ਕਿਹੜੇ? ਜਿਵੇਂ ਹਾ ਹਾ, ਰਾ ਰਾ ਤੇ ਵਾਵਾ। ਪੰਜਾਬੀ ਭਾਸ਼ਾ ਵਿੱਚ ਹੋਰ ਕਿੰਨੇ ਨਵੇਂ ਵਰਨ ਸ਼ਾਮਿਲ ਹੋਏ ਨੇ ਜੀ? ਪਹਿਲਾਂ ਜੀ ਆਪਣੇ ਪੈਂਤੀ ਅੱਖਰੀ ਸੀ, ਪਰ ਕੁਝ ਅਕਸ਼ਰਾਂ ਦੇ ਵਿੱਚ ਛੇ ਵਰਨ ਨਵੇਂ ਸ਼ਾਮਿਲ ਹੋਏ ਨੇ ਜੀ ਆਪਣੇ। ਕੁਝ ਅਕਸ਼ਰ ਨੇ ਜਿਹੜੇ ਛੇ ਜਿਹੜੇ ਨਵੇਂ, ਉਹਨਾਂ ਦੇ ਵਿੱਚ ਬਿੰਦੀ ਲੱਗ ਗਈ, ਜਿਵੇਂ ਲੱਲੇ ਪੈਰ ਬਿੰਦੀ, ਸੱਸੇ ਪੈਰ ਬਿੰਦੀ, ਇਹ ਸ਼ਾਮਿਲ ਹੋਣ ਕਰਕੇ ਹੁਣ ਗੁਰਮੁਖੀ ਲਿਪੀ ਦੇ ਵਿੱਚ ਇਕਤਾਲੀ ਸ਼ਬਦ ਬਣ ਗਏ ਨੇ ਵਰਨ। ਹਾਂਜੀ, ਗੁਰਮੁਖੀ ਲਿਪੀ ਵਿੱਚ ਸ਼ਾਮਿਲ ਨਵੇਂ ਵਰਨਾਂ ਨੂੰ ਕੀ ਕਹਿੰਦੇ ਨੇ? ਵਿਅੰਜਨ। ਹਾਂਜੀ, ਜਿਹੜੇ ਛੇ ਨਵੇਂ ਹੋਏ ਨੇ, ਉਹ ਵੀ ਵਿਅੰਜਨ ਨੇ ਆਪਣੇ। ਪੰਜਾਬੀ ਭਾਸ਼ਾ ਦੀ ਲਿਪੀ ਨੂੰ ਕੀ ਆਖਦੇ ਨੇ? ਗੁਰਮੁਖੀ ਲਿਪੀ। ਹਾਂਜੀ, ਜਿਹੜੀ ਆਪਾਂ ਪੰਜਾਬੀ ਭਾਸ਼ਾ ਬੋਲਦੇ ਹਾਂ ਜਾਂ ਲਿਖਦੇ ਹਾਂ, ਉਹਨੂੰ ਕਿਹੜੀ ਲਿਪੀ ਕਹਿੰਦੇ ਨੇ? ਗੁਰਮੁਖੀ ਲਿਪੀ ਕਿਹਾ ਜਾਂਦਾ। ਨੈਕਸਟ ਆ ਗਿਆ ਜੀ ਇਕੱਤੀਵਾਂ ਕੁਐਸਚਨ, ਪਹਿਲਾਂ ਗੁਰਮੁਖੀ ਲਿਪੀ ਵਿੱਚ ਕਿੰਨੇ ਵਰਨ ਸਨ? ਪਹਿਲਾਂ ਗੁਰਮੁਖੀ ਲਿਪੀ ਵਿੱਚ ਪੈਂਤੀ ਵਰਨ ਸਨ। ਅਸੀਂ ਇਹਨੂੰ ਪੈਂਤੀ ਅੱਖਰੀ ਵੀ ਕਹਿ ਦਿੰਦੇ ਹਾਂ। ਆਪਣੇ ਦੇਖੋ ਜੀ, ਬੀਏ ਦਾ ਵੀ ਟੌਪਿਕ ਹੈ, ਪੈਂਤੀ ਅੱਖਰੀ ਜ਼ਰੂਰ ਆਂਦੀ ਆਂਦੀ ਹੁੰਦੀ ਹੈ ਜੀ। ਹਾਂਜੀ, ਪੈਂਤੀ ਅੱਖਰੀ। ਆ ਗਿਆ ਜੀ ਬੱਤੀਵਾਂ ਕੁਐਸਚਨ, ਕਿੰਨਾ ਵਰਨਾਂ ਤੋਂ ਕੋਈ ਨਵਾਂ ਸ਼ਬਦ ਨਹੀਂ ਬਣਦਾ? ਉਨਾਸਿਕ ਅੱਖਰਾਂ ਤੋਂ। ਹਾਂਜੀ, ਜਿਹੜੇ ਨਾਸਿਕ ਅੱਖਰ ਨੇ ਜੀ, ਇਹਨਾਂ ਤੋਂ ਕੋਈ ਵੀ ਨਵਾਂ ਵਰਨ ਨਹੀਂ ਬਣਦਾ। ਨਵਾਂ ਵਰਨ ਮਤਲਬ ਸ਼ਬਦ ਨਹੀਂ ਬਣਦਾ। ਸ਼ਬਦਾਂ ਦੀਆਂ ਕਿੰਨੀਆਂ ਕਿਸਮਾਂ ਨੇ ਜੀ? ਦੋ। ਜਿਹੜੇ ਸ਼ਬਦਾਂ ਦੇ ਅਰਥ ਨਿਕਲਦੇ, ਉਹਨਾਂ ਨੂੰ ਕੀ ਕਹਿੰਦੇ ਨੇ? ਸਾਰਥਕ ਸ਼ਬਦ। ਨੈਕਸਟ ਕੁਐਸਚਨ, ਜਿਹੜੇ ਸ਼ਬਦਾਂ ਦੇ ਅਰਥ ਨਹੀਂ ਨਿਕਲਦੇ, ਉਹਨਾਂ ਨੂੰ ਕੀ ਕਹਿੰਦੇ? ਨਿਰਥਕ ਸ਼ਬਦ। ਹਾਂਜੀ, ਨਿਰਥਕ ਸ਼ਬਦਾਂ ਦੀ ਵਰਤੋਂ ਕਿੰਨਾ ਸ਼ਬਦਾਂ ਨਾਲ ਕੀਤੀ ਜਾਂਦੀ ਹੈ ਜੀ? ਸਾਰਥਕ ਸ਼ਬਦਾਂ ਨਾਲ ਕੀਤੀ ਜਾਂਦੀ ਹੈ। ਹਾਂਜੀ, ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੈ ਜੀ। ਇਹ ਬਹੁਤ ਹੀ ਮੋਸਟ ਇੰਪੋਰਟੈਂਟ ਕੁਐਸਚਨ ਸੀ ਜੋ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ। Please share, like ਅਤੇ ਕਮੈਂਟ ਕਰਦਿਆ ਕਰੋ ਵੀਡੀਓ ਨੂੰ, ਤਾਂ ਜੋ ਮੈਂ ਤੁਹਾਡੇ ਲਈ ਹੋਰ ਵੀ ਬਹੁਤ ਵਧੀਆ ਕੁਐਸਚਨ ਆਨਸਰ ਲੈ ਕੇ ਆ ਸਕਾਂ। Thanks for watching my video ਜੀ।